ਛਿੱਟਾ ਦੇਖੋ ਇਹਦਾ ਕਿੰਨਾ ਲੰਬਾ,
ਸਾਰਾ ਦਾਣਾ, ਕੋਈ ਫੋਕ ਨਹੀਂ ਹੈਗੀ ਹੈ ਨਾ।
ਕੋਈ ਫੋਕ ਨਹੀਂ, ਕੋਈ ਡੋਡੀ ਨਹੀਂ, ਵੱਧ
ਓਕੇ। ਸਮਾਂ ਤਾਂ ਤੂੰ ਕਾਕੇ ਕਹਿਣਾ 120 ਕੁ ਦਿਨ ਹੀ ਲੈਂਦਾ,
ਇਹ 120, ਕੋਈ ਸਪਰੇਅ ਨਹੀਂ, ਬਿਮਾਰੀ ਨਹੀਂ ਪਈ ਕੋਈ, ਹਾਂ, ਕੋਈ ਤੇਲਾ ਨਹੀਂ ਇਹ ਚ ਪਿਆ।
ਕੋਈ ਸਪਰੇਅ ਨਹੀਂ। ਅੱਛਾ,
ਤੇ ਬੀਓ ਰੱਖਣਾ ਆਪਾਂ ਨੇ ਇਹਦਾ, ਹਾਂ, ਸਾਰਾ ਬੀ ਰੱਖਾਂਗੇ।
ਇਸ ਸਾਰਾ ਬੀ ਤੇ ਫਿਰ ਯੂਰੀਆ ਕਿੰਨਾ ਕੁ ਲਾਇਆ?
ਯੂਰੀਆ ਤਕਰੀਬਨ ਮੇਰਾ ਖਿਆਲ ਆ ਵੀ ਇੱਕ ਪਾਸੇ ਤਾਂ ਆਪਣੀ ਜ਼ਮੀਨ ਨੂੰ ਮਾਂ ਸਮਝਦੇ ਆ, ਇੱਕ ਪਾਸੇ ਅਸੀਂ ਇਹ 'ਚ ਜ਼ਹਿਰਾਂ ਪਾਈ ਜਾਂਦੇ।
ਹਾਂਜੀ, ਸਾਡੇ ਜੇਰਾ।
ਖੇਤੀਬਾੜੀ ਦੇ ਡਾਇਰੈਕਟਰ ਹੋਏ ਨੇ ਸਰਦਾਰ ਕਾਹਨ ਸਿੰਘ ਪੰਨੂ, ਇਹ ਉਹਨਾਂ ਦਾ ਵੀ ਪੂਸ਼ਾ ਤੇ 26 ਨੂੰ ਦੋਨਾਂ ਦਾ ਮਿਲਾਪ ਕਰਾ ਕੇ ਉਹਨਾਂ ਨੇ ਪਾ।
ਹਾਂਜੀ ਹਾਂਜੀ, ਕੀ ਹਾਲ ਆ ਕਾਕੇ?
ਬਹੁਤ ਵਧੀਆ ਬਾਈ ਹਰਦੇਵ, ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਠੀਕ ਠਾਕ ਭਰਾ? ਝੋਨਾ ਵੱਢੀ ਜਾਂਦੇ ਹੋ ਹੈ?
ਹਾਂ ਜੀ ਬਾਈ, ਝੋਨਾ ਵੱਢਦੇ ਆ ਜੀ।
ਜਿਹੜਾ ਕਾਕੇ ਆਪਾਂ ਉਧਰੋਂ ਝੋਨਾ ਵੱਢ ਕੇ ਲੈ ਕੇ ਆਇਆਂਗੇ, ਉਹ ਕਿੰਨਾ ਕੁ ਥਾਂ ਸੀਗਾ?
ਹਾਂਜੀ ਹਾਂਜੀ, ਉਹ ਕੋਈ 8 ਤੋਂ 10 ਵਿਘੇ ਥਾਂ ਹੋਊ,
ਯਾਰ ਝੋਨਾ ਉਹ ਬਹੁਤ ਸੋਹਣਾ ਨਿਕਲਿਆ, ਟਰਾਲਾ ਮੰਨ ਲਾ ਵੀ ਇੱਕ ਅੱਧੇ ਟੈਂਕ ਦੀ ਊਣਾ ਹਨਾ।
ਅਨੁਮਾਨ ਹੈ ਵੀ 7 ਤੋਂ ਪਲੱਸ ਜਾਊ।
ਠੀਕ ਆ।
ਯੂਨੀਵਰਸਿਟੀ ਦਾ ਬੀ ਹੈ, ਖਾਦ ਬਹੁਤ ਘੱਟ ਪਈ ਹੈ ਇਹ 'ਚ, ਤੇ ਕੋਈ ਸਪਰੇਅ ਨਹੀਂ, ਕੋਈ ਤੇਲਾ ਨਹੀਂ, ਬਿਮਾਰੀ ਵੀ ਕੋਈ ਨਹੀਂ ਹਰਦੇਵ ਇਹਨੂੰ।
ਹਾਂਜੀ, ਠੀਕ ਆ। ਚਲੋ ਕਾਕਾ, ਕਿਹੜਾ ਬੀਜ ਆ ਇਹ ਆਪਣਾ?
ਇਹ ਯੂਨੀਵਰਸਿਟੀ ਦਾ ਹੈ, ਆਪਣੇ ਲੁਧਿਆਣਾ ਐਗਰੀਕਲਚਰ ਵਾਲਿਆਂ ਦਾ, ਇਹ ਸ਼ਾਇਦ CR121 ਆ। ਹਾਂ, ਛਿੱਟਾ ਦੇਖੋ ਇਹਦਾ ਕਿੰਨਾ ਲੰਬਾ,
CR121 ਹੈ। ਸਾਰਾ ਦਾਣਾ, ਕੋਈ ਫੋਕ ਨਹੀਂ ਹੈਗੀ ਹੈ ਨਾ।
ਕੋਈ ਫੋਕ ਨਹੀਂ, ਕੋਈ ਡੋਡੀ ਨਹੀਂ।
ਓਕੇ।
ਹਾਂ, ਤੇ
ਤੇ ਨਹੀਂ ਤਾਂ ਇੱਕ ਆਮ ਖਾਸ ਮੰਨ ਕੇ ਚੱਲ ਆ 5 ਕੁਇੰਟਲ ਦੀ ਨਿਕਲਦੀ ਆ, 2 ਕੁਇੰਟਲ ਦੀ ਵੀ ਰਹੇਗੀ।
ਨਾ ਨਾ ਪੂਸ਼ਾ ਬਾਈ 2 ਦੀ ਵੀ ਆ, 2 ਦੀ ਸਾਡੇ ਵਾਇਰਸ ਆਇਆ ਹੋਇਆ, ਜੋ ਬਣਾ ਫੜੀ ਉਹ ਫੋਨ।
ਹਾਂਜੀ,
ਤੇ ਉਹਦੇ 'ਚ ਤਾਂ ਬਹੁਤ ਨੁਕਸਾਨ ਆ। ਯੂਨੀਵਰਸਿਟੀ ਨੇ ਪਹਿਲਾਂ ਬਹੁਤ ਕਿਹਾ, ਪਰ ਸਾਡੇ ਕਿਸਾਨ ਭਰਾ ਹਟੇ ਨਹੀਂ।
ਹਟੇ ਨਹੀਂ ਹਨਾ।
ਉਹਨਾਂ ਨੇ ਕਿਹਾ ਵੀ ਇਹ ਤੋਂ ਇਹਨੂੰ ਬੰਦ ਕਰ ਦਿਓ, ਨਵੇਂ ਬੀਜ, ਇਹ ਪਾਣੀ ਵੀ ਘੱਟ ਲੈਂਦਾ।
ਠੀਕ ਹੈ। ਅੱਛਾ ਕਾਕੇ, ਫਿਰ ਇਹਦੇ ਸਪਰੇਹਾਂ ਕਿਆ ਕਰੀਆਂ ਆਪਾਂ?
ਨਹੀਂ ਬਾਈ, ਕੋਈ ਸਪਰੇਅ ਨਹੀਂ, ਬਿਮਾਰੀ ਨਹੀਂ ਪਈ ਕੋਈ, ਹਾਂ, ਕੋਈ ਤੇਲਾ ਨਹੀਂ ਇਹ 'ਚ ਪਿਆ, ਕੋਈ ਇਹਦੇ 'ਤੇ ਅਸੀਂ ਪਦਾਨ ਨਹੀਂ ਪਾਈ।
ਕੋਈ ਸਪਰੇਅ ਨਹੀਂ। ਅੱਛਾ, ਠੀਕ ਆ। ਤੇ ਫਿਰ ਯੂਰੀਆ ਕਿੰਨਾ ਕੁ ਲਾਇਆ?
ਯੂਰੀਆ ਤਕਰੀਬਨ ਮੇਰਾ ਖਿਆਲ ਆ ਵੀ ਆਪਣੇ 3 ਕੱਟੇ, 2.5 ਤੋਂ 3, 2.5 ਵੀ ਉਹ ਕਹਿੰਦੇ ਤਾਂ 2 ਨੇ, ਪਰ ਅਸੀਂ ਪਹਿਲਾਂ 4 4 5 5 ਪਾਉਂਦੇ ਸੀ, ਉਸ ਮੁਤਾਬਕ ਅਸੀਂ 3 ਪਾਏ ਨੇ, ਪਰ 3 ਦੀ ਲੋੜ ਨਹੀਂ।
3 ਗੱਟੇ। ਠੀਕ ਠੀਕ, 3।
ਨਾ ਇਹ ਗਿਰੀ ਆ, ਨਾ ਕੋਈ ਡੋਡੀ ਨਹੀਂ, ਕੁਛ ਨਹੀਂ, ਸੋਨੇ ਵਰਗੀ ਜੀਰੀ ਆ।
ਠੀਕ ਆ, ਠੀਕ ਆ। ਜੀਰੀ ਬਹੁਤ ਸੋਹਣੀ ਆ।
ਤੁਸੀਂ ਹਾਂ ਦੇਖੋ, ਰੰਗ ਦੱਸਦਾ ਇਹਦਾ ਅਨੁਮਾਨ, ਉਹੀ ਤਾਂ ਤੁਹਾਨੂੰ ਮੈਂ ਦੱਸਦਾ ਬਾਈ, ਆਪਣੀ ਘਰ ਦੀ ਕਮਾਈ ਨਾ।
ਹਾਂਜੀ ਹਾਂਜੀ, ਹਾਂ।
ਤੇ ਬੀਓ ਰੱਖਣਾ ਆਪਾਂ ਨੇ ਇਹਦਾ, ਹਾਂ, ਸਾਰਾ ਬੀ ਰੱਖਾਂਗੇ, ਹਾਂ, ਸਭ ਨੂੰ ਦਵਾਂਗੇ ਵੀਰੇ।
ਇਸ ਸਾਰਾ ਬੀ। ਅੱਛਾ, ਜਿੰਨੇ ਦੋਸਤ ਮਿੱਤਰ ਨੇ ਸਭ ਮੰਗ ਰਹੇ ਨੇ।
ਦੇਖੋ, ਅਸੀਂ ਕਰਦੇ ਹਾਂ ਖੇਤੀ ਪੈਸਿਆਂ ਕਰਕੇ, ਅਸੀਂ ਇੱਕ ਪਾਸੇ ਤਾਂ ਆਪਣੀ ਜ਼ਮੀਨ ਨੂੰ ਮਾਂ ਸਮਝਦੇ ਹਾਂ, ਇੱਕ ਪਾਸੇ ਅਸੀਂ ਇਹ 'ਚ ਜ਼ਹਿਰਾਂ ਪਾਈ ਜਾਂਦੇ ਹਾਂ।
ਠੀਕ ਹੈ ਜੀ। ਹਾਂਜੀ, ਜ਼ਹਿਰਾਂ ਪਾਈ ਜਾਂਦੇ ਆ।
ਬਾਈ ਜੀ, ਉਹ ਚੀਜ਼ਾਂ ਤੋਂ ਅਸੀਂ ਹਟਣਾ।
ਠੀਕ ਆ,
ਮੈਂ ਗੰਨੇ ਦੀ ਖੇਤੀ ਕਰ ਰਿਹਾ, ਐਤਕੀ ਮੈਂ 10 ਕਿੱਲੇ ਲਾਏ ਨੇ, 5 ਫੁੱਟ ਗੈਪ ਰੱਖਿਆ।
ਠੀਕ ਆ। ਅੱਛਾ, 5 ਫੁੱਟ।
ਹਾਂ, 5 ਫੁੱਟ ਦੇ ਵਿੱਚ ਅਸੀਂ ਸਰੋਂ ਲਾਵਾਂਗੇ, ਉਹ 'ਚ ਚਣੇ ਵੀ ਬੀਜਾਂਗੇ, ਉਹ 'ਚ ਕਣਕ ਵੀ ਬੀਜੀ ਜਾਊ, ਉਹ 'ਚ ਬਾਈ ਜਵੀ ਵੀ ਬੀਜੀ ਜਾਊ।
ਠੀਕ ਆ, ਠੀਕ ਆ। ਓਕੇ, ਠੀਕ ਆ।
ਹਾਂ, ਅਸੀਂ ਸਾਡੀਆਂ ਤਾਂ ਇਹ ਫਸਲਾਂ ਹੀ ਨਹੀਂ ਸੀ, ਸਾਨੂੰ ਤਾਂ ਸਰਕਾਰਾਂ ਨੇ ਸਾਡੇ ਉੱਪਰ ਆ ਕੇ ਫੈਸਲੇ ਥੋਪਤੇ।
ਥੋਪ ਤੇ।
ਬੀ ਇਹਨਾਂ ਨੇ ਲਿਆਂਦੇ, ਤੇਲਾ ਇਹਨਾਂ ਨੇ ਲਿਆਂਦਾ, ਯੂਰੀਆ ਡਾਈ ਇਹਨਾਂ ਦਾ।
ਠੀਕ ਆ। ਠੀਕ ਆ। ਹਾਂਜੀ।
ਸਾਨੂੰ ਤਾਂ ਇਹ ਸਾਲ ਉਲਝਾ ਲਿਆ ਇਸ ਚੱਕਰ 'ਚ, ਸਾਨੂੰ 120 20 ਹਾਊਸ ਪਾਵਰ ਦੇ, 90 90 ਹਾਊਸ ਪਾਵਰ ਦੇ ਟਰੈਕਟਰ ਦੇ ਤੇ 20 20 ਫੁੱਟੀਆਂ ਟਰਾਲੀਆਂ ਲੈਣੀਆਂ ਪੈ ਗਈਆਂ।
ਟਰੈਕਟਰ ਲੈਣੇ ਪੈ ਗਏ। ਹਾਂਜੀ।
ਜਦ ਕਿ ਅਸੀਂ ਜੇ ਅਸੀਂ ਗੰਨੇ ਦੀ ਖੇਤੀ ਕਰਦੇ ਹਾਂ ਬਾਈ, ਕੁਦਰਤੀ ਖੇਤੀ ਆ, ਸਾਲ 'ਚ ਇੱਕ ਵਾਰ ਆਉਣੀ ਆ।
ਕੁਦਰਤੀ ਖੇਤੀ ਆ। ਠੀਕ ਆ।
ਔਰ ਜਿਹੜਾ ਤੁਸੀਂ 5 ਫੁੱਟ ਗੈਪ ਕਰਤਾ, ਉਹਦੇ ਵਿੱਚ ਛੋਟਾ ਟਰੈਕਟਰ, ਛੋਟਾ ਰੋਟਾਵੇਟਰ, ਕਿਉਂਕਿ 3 ਫੁੱਟ ਦਾ ਆਉਂਦਾ, 5 ਕਰਤਾ, ਇੱਕ ਗੇੜਾ ਬਾਈ ਉਧਰ ਨੂੰ ਲਵੇ ਲਾ ਦਿਓ, ਇੱਕ ਉਧਰ ਨੂੰ ਲਾ ਦਿਓ।
ਹਾਂਜੀ। ਠੀਕ ਆ। ਓਕੇ। ਹਾਂਜੀ। ਉਧਰ ਨੂੰ ਲਾ ਦੋ।
ਉਹਦੇ ਵਿੱਚ ਲਾਵਾਂਗੇ ਸਫੈਦਾ ਕਲੋਨ ਇੱਕ ਲਾਈਨ।
ਠੀਕ ਆ। ਇੱਕ ਲਾਈਨ।
ਇੱਕ ਅਸੀਂ ਨੇ ਉਹਦੀ ਡਾਇਰੈਕਸ਼ਨ ਚੇਂਜ ਕਰਤੀ, ਅਸੀਂ ਚੜ੍ਹਦੇ ਲਹਿੰਦੇ ਵਾਲਾ ਉਹ ਕਰ ਲਿਆ।
ਹਾਂ।
ਸਾਡੇ ਤੇ ਦੋਏ ਹਵਾ ਆਉਂਦੀਆਂ ਨੇ, ਦੋਏ ਨੁਕਸਾਨ ਕਰਦੀਆਂ ਨੇ।
ਓਕੇ। ਹਾਂਜੀ।
ਅਸੀਂ ਗੰਨਾ ਬੀਜਦੇ ਹਾਂ ਮਿੱਲ ਵਾਸ ਨੂੰ, ਜਦੋਂ ਅਸੀਂ ਪੂਰੇ ਪਿੱਛੋਂ ਦਾ ਉਹ ਕਰ ਲੈਂਦੇ ਹਾਂ, ਜਿੱਦਾਂ ਹਵਾ ਆਉਂਦੀ ਉਹ ਸਾਡਾ ਸਾਰਾ ਗੰਨਾ ਗਿਰ ਜਾਂਦਾ।
ਹਾਂਜੀ। ਗਿਰ ਜਾਂਦਾ ਗਾ।
ਹੁਣ ਅਸੀਂ ਨੇ ਉਹਨੂੰ ਡਬਲ ਬੰਨਣਾ ਐ ਕਰਕੇ, ਹਾਂ ਡਬਲ ਗਿਰਨ ਦਾ।
ਅੱਛਾ, ਨਾਲ।
ਮੇਰਾ ਉਧਰ ਤੁਸੀਂ ਦੇਖ ਸਕਦੇ ਹੋ, 8 ਕਿੱਲੇ ਮੇਰੇ ਕੋਈ ਲਾਏ ਹੋਏ ਨੇ, ਹੋਰਾਂ ਦਾ ਸਾਰਾ ਗੰਨਾ ਗਿਰ ਗਿਆ, ਸਾਡਾ ਗੰਨਾ ਨਹੀਂ ਗਿਰਿਆ।
ਠੀਕ ਆ। ਗਿਰਿਆ ਨਹੀਂ ਗਾ।
ਕਿਉਂਕਿ ਅਸੀਂ ਪਾਣੀ ਆ ਜਿਹੜਾ, ਅਸੀਂ ਗੂਗਲ ਤੇ ਸਾਰਾ ਕੁਝ ਚੈੱਕ ਕਰੀ ਜਾਂਦੇ ਆ, ਅਸੀਂ ਮੌਸਮ ਚੈੱਕ ਨਹੀਂ ਕਰਦੇ, ਅਸੀਂ ਬਿਨਾਂ ਜਾਣੇ ਅਣਜਾਣੇ 'ਚ ਪਾਣੀ ਲਾ ਦਿੰਦੇ ਆ।
ਹਾਂਜੀ। ਮੌਸਮ। ਠੀਕ ਆ।
ਹੁਣ ਆਪਾਂ ਸੀਡ ਦਾ ਕੰਮ ਕਰਨਾ ਬਾਈ ਮੈਂ, ਦੇਖੋ ਮੈਨੂੰ ਸੈਲਰਾਂ ਵਾਲੇ ਵੀ ਬਾਣੀਏ ਵੀ ਪੁੱਛਦੇ ਨੇ ਕਦੋਂ ਟਰਾਲੀ ਆਊ, ਅਸੀਂ ਲੈ ਕੇ ਨਹੀਂ ਜਾਣੀ ਉੱਥੇ।
ਹਾਂਜੀ। ਅੱਛਾ ਕਾਕੇ, ਤੇਰੀ ਗੱਲ ਵਿੱਚ ਆ, ਜਿਵੇਂ ਇਹ ਬੀਜ ਹੈਗਾ, ਇਹਦੀ ਔਸਤ ਨਿਕਲਣ ਦੀ ਕੀ ਸੰਭਾਵਨਾ?
ਹਾਂਜੀ ਹਾਂ ਬਾਈ, ਦੇਖੋ
ਜਿਵੇਂ ਹੁਣ ਤਾਂ ਪਹਿਲਾਂ ਵੀ ਜੀਰੀ ਵੱਢੀ ਆ
6 ਕੁਇੰਟਲ ਤੋਂ ਲਾ ਕੇ 7 ਕੁਇੰਟਲ ਵਿੱਚ ਸਾਡੇ।
ਦੇ ਵਿੱਚ। ਠੀਕ, ਹੁਣ ਤੈਨੂੰ ਦੱਸਦਾ ਹੀ ਹੂੰ ਕਿਉਂਕਿ ਤਾਂ ਪਹਿਲਾਂ ਪੂਸਾ ਵੀ ਵੱਢੀ ਆ।
ਅਬ ਸੁਣ, ਨਹੀਂ ਪੂਛਾ ਬਈ ਮੈਂ ਲਾਈ ਨਹੀਂ, ਇਹ ਹੈਗੀ 120 ਦਿਨ ਦੀ ਫਸਲ।
ਅੱਛਾ। ਅੱਛਾ, 120 ਦਿਨ ਦੀ।
ਹਾਂ, ਬਕਾਇਦਾ ਯੂਨੀਵਰਸਿਟੀ ਸਾਨੂੰ ਸਾਰਾ ਕੁਝ ਲਿਖ ਕੇ ਦਿੰਦੀ ਆ।
ਠੀਕ ਆ। ਠੀਕ ਆ।
ਸਾਡੇ ਉਰੇ ਨੇੜੇ ਨਰਾਇਣਗੜ੍ਹ ਫਾਰਮ ਆ, ਉਹ 450 ਕਿੱਲੇ ਦੀ ਖੇਤੀ ਕਰਦੇ ਨੇ।
ਹਾਂਜੀ। ਓਕੇ।
ਉਹ ਮਸਰੀ ਵੀ ਲਾਉਂਦੇ ਨੇ, ਚਣੇ ਵੀ ਲਾਉਂਦੇ ਨੇ।
ਹਾਂਜੀ।
ਚਲੋ ਉਧਰ ਆ ਜਾਓ, ਕਮੈਨ ਆ ਗਈ, ਫਿਰ ਆਪਾਂ ਨੂੰ ਥੋੜੀ ਜਿਹੀ ਆਵਾਜ਼ ਦੀ ਉਹ ਹੋ ਜੂ।
ਠੀਕ। ਹਾਂਜੀ ਹਾਂ।
ਤੇ ਉਹ ਬਾਈ ਸਾਰਾ ਸਹਿਯੋਗ ਹੈ।
ਠੀਕ।
ਸਾਡੇ ਖੇਤੀਬਾੜੀ ਦੇ ਡਾਇਰੈਕਟਰ ਹੋਏ ਨੇ ਸਰਦਾਰ ਕਾਹਨ ਸਿੰਘ ਪੰਨੂ, ਇਹ ਉਹਨਾਂ ਦਾ ਵੀ ਪੂਸ਼ਾ ਤੇ 26 ਨੂੰ ਦੋਨਾਂ ਦਾ ਮਿਲਾਪ ਕਰਾ ਕੇ ਉਹਨਾਂ ਨੇ ਪਾਸ ਕਰਿਆ।
ਹਾਂਜੀ। ਹਾਂਜੀ।
ਉਹ ਕਹਿੰਦੇ ਪਾਣੀ ਵੀ ਘੱਟ ਲੱਗੂਗਾ ਇਹ ਚ, ਯੂਰੀਆ ਵੀ ਘੱਟ ਔਰ ਸਮਾਂ ਵੀ ਘੱਟ, ਝਾੜ ਵੱਧ।
ਓਕੇ। ਠੀਕ ਆ। ਸਮਾਂ ਤਾਂ ਤੂੰ ਕਾਕੇ ਕਹਿਣਾ 120 ਕੁ ਦਿਨ ਹੀ ਲੈਂਦਾ ਕੁੱਲ।
120 ਦਿਨ ਵੀਰੇ ਸਾਡਾ ਇਹ ਮੇਰਾ ਮੱਕੀ ਵਾਲਾ ਖੇਤ ਆ। ਹਾਂ, ਇਹ ਮੱਕੀ ਵਾਲਾ ਖੇਤ ਹੈ।
ਅੱਛਾ, ਇਹ
ਹੁਣ ਤੁਸੀਂ ਐਂ ਦੇਖ ਲਓ, ਹਜੇ ਲੋਕਾਂ ਦੇ ਪੂਸ਼ਾ ਝੋਨੇ ਖੜੇ ਨੇ।
ਖੜੇ ਨੇ। ਸਹੀ ਗੱਲ ਆ।
ਹੁਣ ਮੈਂ ਜਿਹੜਾ ਗੰਨਾ ਲਾਇਆ, ਸਾਨੂੰ ਮੇਰਾ ਖਿਆਲ ਆ ਵੀ 25 ਦਿਨ ਹੋ ਗਏ 26 ਝੋਨਾ ਵੱਢੇ ਨੂੰ, ਮੀਂਹਾਂ ਤੋਂ ਪਹਿਲਾਂ ਵੱਢਿਆ ਸੀ।
ਹਾਂਜੀ। ਠੀਕ ਆ। ਠੀਕ ਆ।
ਉਹ ਵੀ ਬਹੁਤ ਵਧੀਆ ਸਾਡਾ ਨਿਕਾਲ ਨਿਕਲਿਆ।
ਓਕੇ।
ਉਹ ਸਾਹਮਣੇ ਸਾਡਾ 3 ਵਿੱਘੇ ਦਾ ਖੇਤ ਆ ਬਾਈ, ਆ ਸਫੈਦਿਆਂ ਤੋਂ ਪਰੇ।
ਠੀਕ ਆ। ਠੀਕ ਆ।
ਤੇ ਉਹ ਮੇਰਾ ਖਿਆਲ ਅੰਦਰ ਤੁਹਾਨੂੰ ਢੇਰੀ ਲਾਈ ਵੀ ਦਿਖਾ ਦਿੰਨਾ।
ਹਾਂਜੀ।
3 ਵਿੱਘੇ ਚੋਂ 2 ਟੈਂਕ ਹੋ ਗਏ ਸੀ।
ਅੱਛਾ, 3 ਵਿੱਘਿਆਂ ਚੋਂ 2 ਟੈਂਕ।
ਹਾਂ, ਜਗ੍ਹਾ ਜਿਹਨੇ ਮਿਲਣੀ ਆ ਜਗ੍ਹਾ ਮਿਲ ਲਵੇ, ਵਜਨ ਕਰਨਾ ਜਿਹਨੇ ਵਜਨ ਕਰ ਲਵੇ।
ਠੀਕ ਆ।
ਹੁਣ ਚੱਲ ਰਹੀ ਆ ਵੀਡੀਓ ਤੁਹਾਡੀ ਆ ਜਾਣੀ ਆ, ਸਾਰਾ ਕੁਝ ਔਨ ਰਿਕਾਰਡ ਆ।
ਠੀਕ ਆ। ਹਾਂਜੀ।
ਇਹਦੇ ਵਿੱਚ ਕੋਈ ਬੰਦਾ ਚੈਲੰਜ ਕਰਦਾ ਅਸੀਂ ਕਬੂਲ ਕਰਨ ਨੂੰ ਤਿਆਰ ਆ।
ਸਾਡੇ ਨਾਲ ਆ ਕੇ ਸਵਾਲ ਜਵਾਬ ਕਰੇ, ਕੋਈ ਗੱਲ ਨਹੀਂ, ਅਸੀਂ ਬੈਠੇ ਹਾਂ।
ਹੁਣ ਕਾਕੇ ਜਿਹੜੀ ਪੂਸਾ 44 ਆ, ਉਹ 144 ਤੋਂ 150 ਦਿਨ ਲੈਂਦੀ ਆ, ਪਾਣੀ ਬਹੁਤ ਲੈਂਦੀ ਆ।
ਹਾਂਜੀ ਹਾਂਜੀ ਬਾਈ ਜੀ, ਉਹ ਪਾਣੀ ਬਹੁਤ ਲੈਂਦੀ ਆ। ਅੱਗੇ ਜਾ ਕੇ ਸਾਡੇ ਟੈਂਪਰੇਚਰ ਡਾਊਨ ਹੋਣ ਲੱਗ ਗਿਆ, ਉਹਨੇ ਤਾਂ ਪੱਕਣਾ ਹੀ ਨਹੀਂ।
ਹਾਂਜੀ, ਪੱਕਣਾ ਹੀ ਨਹੀਂ। ਬਾਕੀ ਦੂਜੀ ਗੱਲ, ਜਿਵੇਂ ਕੋਈ ਸਪਰੇਅ ਨਹੀਂ ਹੋਈ, ਰੇਹ ਵੀ ਢਾਈ ਪਏ ਨੇ ਤੇ ਦਿਨ ਵੀ ਪਹਿਲਾਂ ਆ ਗਈ, ਪਾਣੀ ਦੀ ਵੀ ਬਚਤ ਹੋ ਗਈ।
ਹਾਂਜੀ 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 ਬਾਈ,
ਜੇ ਉਹ 7 ਕੁਇੰਟਲ ਦੀ ਨਿਕਲਦੀ, ਆਪਾਂ ਨੂੰ ਇਹ 6 ਦੀ ਨਿਕਲਿਆ ਵੀ ਤਾਂ ਵੀ ਮੂਹਰੇ ਆ।
ਤਾਂ ਵੀ ਮੂਹਰੇ ਆ, ਕਿਉਂਕਿ ਸਾਨੂੰ ਤਾਂ ਦੁਕਾਨਦਾਰਾਂ ਨੇ, ਬਿਜ਼ਨਸਮੈਨ ਬੰਦੇ ਸਾਰੇ ਬਾਣੀਏ ਹੋ ਗਏ।
ਹਾਂਜੀ, ਠੀਕ ਹੈ ਜੀ।
ਬੀ ਵੀ ਉਹਨਾਂ ਦਾ, ਦਵਾਈ ਵੀ ਉਹਨਾਂ ਦੀ, DAP urea ਵੀ ਉਹਨਾਂ ਦਾ।
ਹਾਂਜੀ, ਯੂਰੀਆ ਵੀ ਉਹਨਾਂ ਦਾ।
ਅਸੀਂ ਜਾਂਦੇ ਹਾਂ, ਜਾ ਕੇ ਪੁੱਛਦੇ ਹਾਂ, ਲਾਲਾ ਜੀ ਕਿਹੜੀ ਸਪਰੇਅ ਕਰਦੀ ਏ, ਉਹ ਨਾਲ ਦੋ ਤਿੰਨ ਹੋਰ ਚਮੇੜ ਦਿੰਦੇ ਨੇ, ਕਿਉਂਕਿ ਉਹਨਾਂ ਦਾ ਰੋਜ਼ਗਾਰ ਹੈ।
ਹਾਂਜੀ, ਹੋਰ ਚਮੇੜ ਦਿੰਦੇ ਨੇ।
ਉਹਨਾਂ ਨੇ ਤਾਂ ਆਪਣੀ ਦੁਕਾਨਦਾਰੀ ਚਲਾਉਣੀ ਆ, ਜਾਣੀ ਗੰਜੇ ਨੂੰ ਕੰਘੀ ਵੇਚਣ ਵਾਲਾ ਕੰਮ ਆ, ਅਸੀਂ ਸਮਝਦੇ ਹੀ ਨਹੀਂ।
ਹਾਂ, ਸਮਝਦੇ। ਅੱਛਾ ਕਾਕੇ, ਫਿਰ 120 ਦਿਨਾਂ ਚ ਤਿਆਰ ਹੋ ਗਈ ਇਹ।
ਹਾਂਜੀ ਹਾਂਜੀ ਵੀਰੇ, 120।
ਠੀਕ ਆ।
ਹੂੰ ਹੂੰ
ਉਹਦੇ ਨਾਲੋਂ ਤਾਂ ਫਿਰ ਇਹ ਮੰਨ ਲਾ ਵੀ ਟਾਈਮ ਬਹੁਤ ਬਚਤ ਕਰ ਗਈ।
ਉਹਦੇ ਨਾਲ ਤਾਂ ਮਿਲਾ 1.5 ਮਹੀਨੇ ਦਾ ਫਰਕ ਪਿਆ ਜੀ।
1.5 ਮਹੀਨੇ ਦਾ ਫਰਕ ਪੈ ਜਾਊਗਾ।
ਹੂੰ ਹੂੰ ਹਜੇ ਹੁਣ ਬਾਈ ਤੁਸੀਂ ਸਾਡੇ ਨਾਲੋਂ 20 ਦਿਨ ਪਹਿਲਾਂ ਪੂਸ਼ਾ ਦੀਆਂ ਪਨੀਰੀਆਂ ਲਾਈਆਂ ਨੇ, ਸਾਡੇ ਨਾਲੋਂ 20 ਦਿਨ ਪਹਿਲਾਂ ਹੀ ਜੀਰੀ ਲਾਈ ਆ, ਸਾਡੇ ਨਾਲੋਂ 20 ਦਿਨ ਬਾਅਦ ਚ ਵੱਢੋਗੇ, ਇਹ ਤਾਂ ਹੋ ਗਏ 60 ਦਿਨ।
ਆ ਮਹੀਨਾ ਤਾਂ ਗਏ ਹੀ ਨਹੀਂ ਕਿਤੇ। ਲਾਈਆਂ ਨੇ, ਜੀਰੀ ਲਾਈ ਆ, ਬਾਅਦ ਚ ਵੱਢਾਂਗੇ। 60 ਦਿਨ ਹੋ ਗਏ। ਹੁਣ ਸਾਡੇ 3 ਸਪਰੇਆਂ ਹੋ ਕੇ, ਠੀਕ ਆ, ਚੌਥੀ ਸਪਰੇਅ ਤੇ ਯਾਨੀ ਲੋਕ ਝਾਕਦੇ ਸੀਗੇ ਵੀ ਕਰ ਦਈਏ,
ਇਹੀ ਤਾਂ ਹਾਂ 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 ਬਾਈ, ਵੜਿਆ ਨਹੀਂ ਜਾਂਦਾ ਬਾਈ, ਸਿੱਟੇ ਪੱਕ ਗਏ, ਬਿਮਾਰੀ ਪੈਣੀ ਆ ਉਹਨੂੰ, ਤੇਲਾ ਡੋਡੀ ਵੀ ਪੈਣੀ ਆ ਉਹਨੂੰ, ਇਹ ਤਾਂ ਡੈਫੀਨੈਂਟ ਆ।
ਛਿੱਟੇ ਪੱਕ ਗਏ, ਪੈਣੀ ਆ, ਡੋਡੀ ਵੀ ਪੈਣੀ ਆ।
ਇਹ ਤਾਂ ਕੁਦਰਤ ਨਾਲ ਅਸੀਂ ਜਦੋਂ ਖਿਲਵਾੜ ਲਾ ਕੇ ਕਰਨ, ਉਹ ਤਾਂ ਹੋਣਾ ਹੀ ਹੋਣਾ।
ਹਾਂਜੀ, ਹੋਣਾ ਹੀ ਹੋਣਾ।
ਹੁਣ ਤੇਲਾ ਤਾਂ ਬਾਈ ਜੀ ਇਹ ਤਾਂ ਲਿਆਂਦਾ ਗਿਆ, ਇਹ ਤਾਂ ਵਾਇਰਸ ਨੇ, ਚਾਈਨਾ ਨੇ ਕਰੋਨਾ ਕਿੱਥੋਂ ਆ ਗਿਆ ਸੀ
ਬਾਹਰੋਂ ਹੀ ਆਇਆ ਸੀਗਾ।
ਇਹ? ਹਾਂ, ਇਹ ਦੇਖੋ, ਜਦੋਂ ਤੁਸੀਂ ਯੂਰੀਆ ਵਧਾਈ ਜਾਣਾ, ਉਹਨੇ ਤੇਲਾ ਵੀ ਦੇਣਾ, ਉਹਨੇ ਡੋਡੀ ਵੀ ਦੇਣੀ ਹੈ।
ਹਾਂਜੀ, ਠੀਕ ਆ। ਉਹਨੇ ਜਾਣੀ ਸਾਰੀਆਂ ਬਿਮਾਰੀਆਂ ਹੀ ਲਿਆਉਣੀਆਂ ਨੇ ਇਕੱਠੀਆਂ ਕਰਕੇ।
ਹਾਂ ਹਾਂ, ਉਹ ਤਾਂ ਦੇਖੋ ਨੈਨੋ ਯੂਰੀਆ ਕਿਉਂ ਗਵਰਨਮੈਂਟ ਨੇ ਉਹ ਕਰਿਆ?
ਹਾਂਜੀ,
ਉਹ ਕਹਿੰਦੇ ਵੀ ਇੰਨਾ ਹੁਣ 50 ਕਿੱਲੋ ਪਾਉਂਦੇ ਆ, 4 ਥੈਲੇ 2 ਕੁਇੰਟਲ ਹੋ ਗਏ ਇੱਕ ਕਿੱਲੇ 'ਚ।
ਇੱਕ ਕਿੱਲੇ 'ਚ।
ਇਹ ਇੰਨੇ ਜਿਹੜੇ ਖਣਿਜ ਨੇ, ਪਦਾਰਥ ਨੇ ਸਾਡੇ, ਇਹ ਆਉਣੇ ਕਿੱਥੋਂ ਨੇ?
ਹਾਂਜੀ
ਹੁਣ ਬਾਈ ਜਿਹੜੇ ਆਪਣੇ ਹੜ੍ਹ ਆਏ ਨੇ ਗੁਰਦਾਸਪੁਰ, ਹੁਣ ਧਰਨਿਆਂ ਤੇ ਕੌਣ ਬੈਠਾ ਸੀਗਾ ਖਨੌਰੀ?
ਹਾਂਜੀ,
ਗੁਰਦਾਸਪੁਰੀਏ, ਅਜਨਾਲੇ ਵਾਲੇ, ਅੰਮ੍ਰਿਤਸਰੀਏ, ਸਾਰੇ ਮਝੈਲ।
ਹਾਂ, ਅੰਬਰਸਰੀਏ ਮਝੈਲ,
ਅਗਲਿਆਂ ਨੇ ਪਾਣੀ ਛੱਡ ਕੇ ਉਹਨਾਂ ਨੂੰ ਉਹਦਾ ਰਿਜ਼ਲਟ ਦੇਤਾ, ਮਝੈਲਪਣਾ ਕੱਢਤਾ ਦਿਮਾਗ ਚੋਂ।
ਉਹਨਾਂ ਦੀ ਮਝੈਲਪਣਾ ਨਵੇੜਤਾ, ਕੱਢਤਾ ਵੀ। ਹਾਂ।
ਹਾਂ
ਅੱਛਾ ਕਾਕੇ, ਫਿਰ ਜਿਹੜਾ ਇਹ ਬੀਜ ਹੈਗਾ, ਹੁਣ ਇਹ ਤੂੰ ਬੀਜ ਫਿਰ ਰੱਖੇਗਾ ਸਾਰਾ?
ਹਾਂਜੀ ਵੀਰ ਜੀ, ਹਾਂਜੀ ਰੱਖਾਂਗੇ ਵੀਰੇ, ਸਾਰਾ ਰੱਖਾਂਗੇ, ਸਾਰਾ ਆਪਦੀ ਪੈਕਿੰਗ ਕਰਵਾਵਾਂਗੇ, ਆਪਣੀ ਉਹ ਫਰਮ ਰਜਿਸਟਰਡ ਕਰਾਵਾਂਗੇ, ਜਿਹਨੇ ਕਿਸੇ ਨੇ ਲੈ ਕੇ ਜਾਣਾ ਭੈਣ ਭਾਈ ਨੂੰ ਦਵਾਂਗੇ, ਕੋਈ ਉਹ ਨਹੀਂ।
ਠੀਕ, ਠੀਕ ਆ, ਠੀਕ ਹੈ ਜੀ, ਠੀਕ।
ਸਾਡੇ ਨਾਲ ਸਾਡਾ ਨੰਬਰ ਮੈਂਸ਼ਨ ਕਰ ਦਿਓ, ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ।
ਹਾਂਜੀ,
ਹਾਂ, ਜਿਹਨੇ ਵੀ ਜੋ ਜਿਹਦੇ ਨਾਲ ਸੰਪਰਕ ਕਰਨਾ, ਮੇਰੇ ਬੇਟੇ ਦਾ ਨੰਬਰ ਮੈਂ ਵਿੱਚ ਮੈਂਸ਼ਨ ਕਰ ਦਿੰਦਾ।
ਓਕੇ।
ਹਾਂ, ਕੋਈ ਨਹੀਂ, ਜਦੋਂ ਮਰਜ਼ੀ welcome ਹੈ, ਜਦੋਂ ਮਰਜ਼ੀ ਆਓ, ਸਾਤੋਂ ਕੁਝ ਪੁੱਛਣਾ, ਅਸੀਂ ਹਰ ਟਾਈਮ ਅਵੇਲੇਬਲ ਹਾਂ, ਕੋਈ ਇਹੋ ਜਿਹੀ ਨਹੀਂ, ਵਰਕਿੰਗ ਟਾਈਮ ਆਓ, ਜਦੋਂ ਵੀ ਕੋਈ ਫੋਨ ਕਰੂਗਾ ਉਹਦਾ ਸੁਝਾਅ ਸੁਣਾਂਗੇ ਵੀ, ਦੱਸਾਂਗੇ ਵੀ।
ਹਾਂਜੀ, ਠੀਕ ਆ, ਠੀਕ, ਠੀਕ ਹੈ ਜੀ।
ਕੋਈ ਹੈ। ਹਾਂ, ਅਸੀਂ ਤਾਂ ਯੂਨੀਵਰਸਿਟੀ ਦੇ ਅਕੋਰਡਿੰਗ ਚੱਲਣਾ, ਜੋ ਸਾਡੀ ਹੁਣ ਮੈਂ ਗੰਨਾ ਬੀਜਿਆ, ਸਾਨੂੰ ਮਿੱਲ ਵਾਲੇ ਕਹਿੰਦੇ ਯੂਪੀ ਚੋਂ ਮੰਗਾ ਦਿੰਦੇ ਆ। ਮੈਂ ਕਿਹਾ ਜੀ ਸਾਡੇ ਉਰੇ ਤਾਪਮਾਨ ਦਾ ਹੀ ਫਰਕ ਪੈ ਜਾਣਾ, ਕਿਉਂਕਿ ਉੱਥੇ ਠੰਡ ਹੈ, ਉਹਨਾਂ ਦੇ ਬੀਜ ਹੋਰ ਨੇ।
ਹਾਂਜੀ। ਫਰਕ ਪੈ ਜਾਣਾ, ਠੰਡ ਆ ਉੱਥੇ।
ਹੁਣ ਮੰਨ ਲਓ ਤੁਸੀਂ ਸ੍ਰੀਨਗਰ ਤੋਂ ਲਾ ਕੇ ਕੰਨਿਆ ਕੁਮਾਰੀ ਤੱਕ ਸਟੈਪ ਬਾਈ ਸਟੈਪ 20-20 ਦਿਨ ਦਾ, ਮਹੀਨੇ ਮਹੀਨੇ ਦਾ ਫਰਕ ਹੈ।
ਹਾਂਜੀ। ਫਰਕ ਪੈਂਦਾ ਗਾ।
ਹੁਣ ਅਸੀਂ ਯੂਪੀ ਵਾਲਾ ਲਿਆ ਕੇ ਉਰੇ ਕਿਵੇਂ ਕਾਮਯਾਬ ਕਰ ਲਾਂਗੇ?
ਨਹੀਂ ਹੋਣਾ।
ਹਾਂ, ਅਸੀਂ ਹੁਣ ਮੈਂ ਲਿਆਂਦਾ ਨਵਾਂ ਵੀ, ਅਗਲੀ ਵਾਰ ਉਹ ਵੀ ਦੇਵਾਂਗੇ।
ਹਾਂਜੀ।
ਸਾਡੀ ਪੰਜਾਬ ਯੂਨੀਵਰਸਿਟੀ ਵਾਲਿਆਂ ਦਾ ਇਹ 98 ਤੇ 99 99, ਪਹਿਲਾਂ ਸਾਡੇ ਕੋਲ ਹੈਗਾ ਸੀ 95 96।
ਠੀਕ ਹੈ ਜੀ। ਠੀਕ ਹੈ ਜੀ। 98 ਤੇ 99। ਠੀਕ ਆ।
ਇਹਨਾਂ ਨੇ ਉਹਦੇ ਵਿੱਚੋਂ ਹੀ ਕਰ ਲਓ ਮੰਨ ਲਓ ਵੀ ਮਲਾਪ ਕਰਾ ਕੇ ਨਵੇਂ ਵੀ ਕੱਢੇ ਨੇ ਅਗੇਤੇ ਤੇ ਪਛੇਤੇ।
ਹਾਂਜੀ। ਠੀਕ ਹੈ।
ਝਾੜ ਬਹੁਤ ਵਧੀਆ, ਵਜਨ ਬਹੁਤ ਵਧੀਆ, ਖੰਡ ਬਹੁਤ ਜ਼ਿਆਦਾ ਹੈ।
ਓਕੇ। ਠੀਕ ਹੈ ਜੀ। ਹਾਂਜੀ।
ਉਹਦਾ ਵੀ ਅਸੀਂ ਬੀਜ ਸਾਡੇ ਕੋਲ ਸਾਰੇ ਗੰਨੇ ਦੇ ਬੀਜ ਨੇ, ਅਸੀਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਦੇਵਾਂਗੇ।
ਠੀਕ ਹੈ।
ਕੋਈ ਗੱਲ ਨਹੀਂ, ਸਾਡੇ ਨਾਲ ਸੰਪਰਕ ਕਰੋ, ਯੂਨੀਵਰਸਿਟੀ ਨਾਲ ਕਰੋ।
ਓਕੇ। ਠੀਕ ਹੈ ਜੀ।
ਹਾਂ
ਵੀ ਆਪਾਂ ਜਾਣੀ ਸਾਰਾ ਡਿਟੇਲ ਚ ਅਗਲੇ ਨੂੰ ਦੱਸਾਂਗੇ ਵੀ ਇਹ ਕਿੰਨੇ ਦਿਨਾਂ ਦਾ ਹੀ ਆ।
ਹਾਂ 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 ਜੀ ਹਾਂ, ਸਾਰਾ ਰਿਕਾਰਡ ਆ। ਦੇਖੋ ਜੀਤੋ ਮੈਂ ਲੈ ਕੇ ਆਇਆ, ਮੇਰਾ ਦੋਸਤ ਹੈ, ਉਹਦੀ ਫਾਰਮ ਰਜਿਸਟਰਡ ਕਰਾਈ ਹੋਈ ਹੈ।
ਓਕੇ। ਠੀਕ ਆ।
ਪੰਜਾਬ ਯੂਨੀਵਰਸਿਟੀ ਵਾਲਿਆਂ ਦਾ ਹੀ ਵੀ ਆ।
ਠੀਕ ਹੈ ਜੀ।
ਸਰਦਾਰ ਕਾਹਨ ਸਿੰਘ ਪੰਨੂ ਨੇ ਪਾਸ ਕਰਿਆ, ਉਹਨਾਂ ਨੇ ਸਪੈਸ਼ਲ ਕਿਹਾ ਵੀ ਇਹਨੂੰ ਪਾਸ ਕਰੋ, ਇਹ ਸਮਾਂ ਵੀ ਘੱਟ ਲੈਂਦਾ, ਇਹ ਯੂਰੀਆ ਵੀ ਘੱਟ ਲੈਂਦਾ, ਵੀ ਝਾੜ ਵੀ ਇਹਦਾ ਵੱਧ ਆ, ਝਾੜ ਇਹ ਸਾਨੂੰ ਚਾਹੀਦਾ।
ਉਹਨੇ ਠੀਕ। ਠੀਕ ਆ। ਠੀਕ ਆ। ਝਾੜ ਵੀ ਵੱਧਦਾ। ਕਾਕੇ ਫਿਰ ਇਹ ਤੈਨੂੰ ਬੀਜ ਤਾਂ ਥੋੜ੍ਹਾ ਹੀ ਮਿਲਿਆ ਹੋਣਾ।
ਮਿਲਿਆ ਮੈਨੂੰ ਬਾਈ, ਮਿਲਿਆ ਸੀ ਇਹ 40 ਕਿੱਲੋ।
ਅੱਛਾ, 40 ਕਿੱਲੋ।
ਹਾਂ, ਮੈਂ ਇੱਕ ਆਪਦੇ ਕਿਸੇ ਮਿੱਤਰ ਨੂੰ ਵੀ ਦਿੱਤਾ ਸੀ, ਭਤੀਜ ਨੂੰ, ਉਹਨੇ ਯੂਰੀਆ ਵੱਧ ਪਾਤਾ, ਵੱਧ ਯੂਰੀਆ ਪਾਉਣ ਨਾਲ ਉਹ ਗਿਰ ਵੀ ਗਈ, ਉਹ 'ਚ ਡੋਡੀ ਵੀ ਪੈ ਗਈ।
ਠੀਕ ਹੈ। ਹਾਂਜੀ। ਓਕੇ। ਉਹ 'ਚ ਡੋਡੀ ਵੀ ਪੈ ਗਈ।
ਹਾਂ, ਉਹ ਜਿਨ੍ਹਾਂ ਤੋਂ ਲਿਆਂਦਾ ਸੀ ਮੰਗਦੇ ਮੇਰੇ ਤੋਂ ਉਹੀ ਨੇ ਵੀ ਸਾਨੂੰ ਦੱਸੋ ਕੀ ਲੈਣਾ ਦੇ ਦਿਓ।
ਹਾਂਜੀ। ਠੀਕ ਆ।
ਮੈਂ ਕਿਹਾ ਵੀ ਨਹੀਂ, ਤੁਹਾਡਾ ਬਿਜ਼ਨਸ ਆ, ਅਸੀਂ ਤਾਂ ਆਪਣਾ ਭਾਈਚਾਰਾ ਸਾਂਭਣਾ।
ਵੀ ਅਸੀਂ ਆਪ। ਹਾਂਜੀ। ਓਕੇ।
ਹਾਂ, ਸਾਡਾ ਭਾਈਚਾਰਾ ਖੁਸ਼ਹਾਲ ਆ, ਅਸੀਂ ਖੁਸ਼ਹਾਲ ਆ, ਸਾਡੇ ਵਰਕਰ ਖੁਸ਼ਹਾਲ ਨੇ।
ਵੀ ਇਹ ਠੀਕ। ਠੀਕ ਆ।
ਬਸ ਵੀ ਅਸੀਂ ਤਾਂ ਚਾਹੁੰਦੇ ਹਾਂ ਵੀ ਹਰ ਬੰਦਾ ਗਊ ਗਰੀਬ ਦੀ ਰੱਖਿਆ ਕਰੋ, ਬਾਣੀ ਗੁਰਬਾਣੀ ਦੇ ਫਲਸਫੇ ਤੇ ਚੱਲੋ।
ਠੀਕ ਆ। ਓਕੇ।
ਬਸ
ਫਿਰ ਕਾਕੇ ਇਹਦਾ ਆਪਾਂ ਰੇਟ ਰੂਟ ਫਿਰ ਉਦੋਂ ਹੀ ਕਰਾਂਗੇ,
ਰੇਟ ਵੀਰੇ ਜੋ ਮਾਰਕੀਟ 'ਚ ਉਦੋਂ ਕੁਛ ਘੱਟ ਕਰ ਲਾਂਗੇ।
ਉਦੋਂ ਘੱਟ ਕਰਕੇ ਦੇਵਾਂਗੇ।
ਹਾਂ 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 ਹਾਂ, ਦੇਵਾਂਗੇ ਸਭ ਨੂੰ।
ਠੀਕ, ਦੇਵਾਂਗੇ ਸਭ ਨੂੰ।
ਹਾਂ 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 ਹਾਂ,
ਠੀਕ ਆ। ਨਹੀਂ ਵਧੀਆ ਗਾ। ਹੁਣ ਆਪਾਂ ਨੂੰ ਝੋਨਾ ਦੱਸਦਾ ਹੀ ਆ ਖੜਾ ਹੀ ਹਨਾ।
ਸਹੀ ਗੱਲ ਹੈ ਬਾਈ ਜੀ।
ਬਾਕੀ ਆਪਾਂ 1.5 ਕਿੱਲਾ ਵੱਢ ਕੇ ਲਿਆਏ ਆ ਉਧਰੋਂ 9 8 9 ਵਿੱਘੇ ਤੋਂ, ਇੰਨਾ ਨਹੀਂ ਨਿਕਲਦਾ ਹੈਗਾ ਜੇ, ਕਿਉਂਕਿ ਐਤਕੀ ਦਾ ਨਿਕਾਲ ਕਾਕੇ ਤੇਰੇ ਕੋਲ ਤਾਂ ਹੁਣ ਮੰਨ ਲਾ ਮਸ਼ੀਨ ਵੀ ਆਪਦੀ ਆ।
ਹਾਂ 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 ਜੀ ਹਾਂ ਜੀ ਹਾਂ ਜੀ, ਨਹੀਂ ਨਿਕਲਦਾ ਵੀਰ ਜੀ, ਨਹੀਂ। ਹੁਣ ਬਈ ਮੈਂ ਤੁਹਾਨੂੰ ਦੱਸਦਾ, ਸਾਡੇ ਮੇਰੇ ਭਤੀਜ ਨੇ ਇੱਕ ਨੇ 1500 ਨਾਲ ਲਾਈ ਸੀ।
ਠੀਕ ਹੈ ਜੀ।
ਮੈਂ ਹਰ ਸਾਲ ਮੈਂ ਉਹ ਕੱਟਦਾ।
ਓਕੇ।
ਦੋ ਟਰਾਲੀਆਂ ਲੈ ਕੇ ਗਏ ਅਸੀਂ, ਕਮੈਨ ਲੈ ਕੇ ਗਏ, ਤੇ ਜਦੋਂ ਕੱਟਿਆ 5 ਕਿੱਲਿਆਂ ਤੋਂ 70 ਕੁਇੰਟਲ ਹੋਏ ਨੇ।
ਠੀਕ ਆ। ਬਸ।
ਬਸ ਫਿਰ ਤੁਸੀਂ ਦੱਸੋ 70 ਤੋਂ 75 80 ਹਜ਼ਾਰ ਠੇਕਾ।
ਅੱਛਾ ਜੀ। ਹਾਂਜੀ।
ਆਲੂ ਵਾਲਿਆਂ ਨੇ ਇੰਨੇ ਹੀ ਠੇਕੇ ਵਧਾਤੇ, ਆਮ ਜ਼ਿਮੀਂਦਾਰ ਦੇ ਵੱਸ ਤੋਂ ਬਾਹਰ ਕਰਤਾ।
ਬਸ ਤੋਂ ਬਾਹਰ ਆ।
ਹੁਣ ਮੰਨ ਲਓ ਮੈਂ 40 ਕਿੱਲਿਆਂ ਦੀ ਖੇਤੀ ਕਰਦਾ ਸੀ, ਦੋ ਭਰਾ, ਜੁਆਇੰਟ ਫੈਮਿਲੀ ਆ ਸਾਡੀ, ਤੇ ਹੁਣ ਬਾਹਰ ਹੈ ਮੰਨ ਲਓ ਕੋਈ ਤੁਹਾਡਾ ਭਰਾ ਬਾਹਰ ਹੈ, ਉਹ ਅਗਲਾ ਕਹਿੰਦਾ ਯਾਰ 75 ਦਾ ਫਲਾਣਾ ਦਿੰਦਾ।
ਠੀਕ ਆ। ਓਕੇ। ਹਾਂਜੀ। ਹਾਂਜੀ।
ਤੁਸੀਂ ਐਂ ਤਾਂ ਪੁੱਛ ਲਓ ਵੀ ਉਹ ਪਾਉਂਦਾ ਕੀ ਆ।
ਪਾਉਂਦਾ ਕੀ ਆ,
ਆਲੂ ਹੈ, ਆਲੂ ਸਾਡੀ ਫਸਲ ਹੀ ਨਹੀਂ।
ਫਸਲ ਹੀ ਨਹੀਂ ਹੈਗੀ।
ਜੀਰੀ ਆ, ਜੀਰੀ ਅਸੀਂ ਸਾਲ 'ਚ 1 ਕਿੱਲੋ ਨਹੀਂ ਖਾਂਦੇ।
ਨਹੀਂ ਖਾਂਦੇ।
ਅਸੀਂ ਲੋਕਾਂ ਦਾ ਢਿੱਡ ਭਰਦੇ ਭਰਦੇ ਅਸੀਂ ਆਪਦਾ ਪਾਣੀ ਖਤਮ ਕਰ ਲਿਆ।
ਪਾਣੀ ਖਤਮ ਕਰ ਲਿਆ, ਸਹੀ ਹੈ।
ਆਉਣ ਵਾਲੀ ਸਾਡੀ ਜਨਰੇਸ਼ਨ ਖਤਰੇ 'ਚ ਹੈ ਇਹ ਚੀਜ਼ 'ਚ।
ਹਾਂਜੀ।
ਆਈਲੈਟਸਾਂ ਕਰਾ ਕਰਾ ਕੇ ਸਾਡੇ ਜਵਾਕ ਕੈਨੇਡਾ ਅਮਰੀਕਾ ਭੇਜਤੇ।
ਬਾਹਰ ਭੇਜਤੇ।
ਹੁਣ ਜਦੋਂ ਸਾਨੂੰ ਤਾਂ ਕੋਈ ਦਵਾਈ ਦਵਾਉਣ ਵਾਲਾ ਨਹੀਂ ਉਰੇ।
ਨਹੀਂ ਹੈਗਾ, ਸਹੀ ਗੱਲ ਆ।
ਫਿਰ ਹੁਣ ਮੈਂ ਬੱਚੇ, ਮੇਰੇ ਭਤੀਜਾ ਆਸਟ੍ਰੇਲੀਆ ਤੋਂ ਆਇਆ, ਟਰੈਕਟਰ ਚਲਾ ਰਿਹਾ।
ਹਾਂਜੀ। ਠੀਕ ਆ।
ਮੇਰਾ ਬੇਟਾ ਪਟਿਆਲੇ ਰਹਿੰਦਾ, BA ਕਰ ਲਈ, ਟਰੈਕਟਰ ਚਲਾਉਂਦਾ।
ਠੀਕ ਆ।
ਮੈਂ ਉਹਨਾਂ ਨੂੰ ਸਮਝਾਤਾ, ਮੈਂ ਕਿਹਾ ਬਾਈ ਦੇਖੋ ਬਿਜ਼ਨਸ ਕਰਨਾ ਕਰ ਲਓ, ਜੋ ਮੰਡੀ ਦਾ ਰੇਟ ਆ ਉਨੇ ਕੁ ਤੁਸੀਂ ਮੈਨੂੰ ਦੇ ਦਿਓ, ਬਾਕੀ ਤੁਸੀਂ ਵੇਚ ਲਓ ਜਿੱਥੇ ਵੇਚਣਾ, ਆਪਦਾ ਚੈਨਲ ਮਿਲਾਓ।
ਓਕੇ। ਹਾਂਜੀ। ਵੇਚਣੀ ਵੇਚ ਲਓ।
ਹੁਣ ਤੁਹਾਡੇ ਜਰੀਏ ਅਸੀਂ ਨੇ ਇਹੀ ਜਾਣਕਾਰੀ ਦੇਣ ਵਾਸਤੇ ਤੁਹਾਨੂੰ ਬੁਲਾਇਆ ਸੀ ਅੱਜ। ਤੁਹਾਡਾ ਧੰਨਵਾਦ ਹੈ ਇਹ ਚੀਜ਼ ਦਾ, ਤੁਸੀਂ ਸਮੇਂ ਤੋਂ ਸਮਾਂ ਕੱਢਿਆ, ਬਹੁਤ ਵਧੀਆ ਗੱਲ ਹੈ।
ਠੀਕ ਆ। ਨਹੀਂ ਠੀਕ। ਓਕੇ ਭਰਾ, ਕੋਈ ਗੱਲ ਨਹੀਂ ਹਨਾ, ਭਾਈਆਂ ਨਾਲ ਹੀ ਭਾਈ ਵੱਡੇ ਹੁੰਦੇ ਨੇਗੇ।
ਹਾਂ ਹਾਂ ਹਾਂ, ਬਸ ਬਸ। ਹੁਣ ਆਪਾਂ ਬਾਈ ਜੀ 14 14 ਦੇ ਜੁੜੇ ਹੋਏ ਆ, ਉੱਕਣੇ ਉਹੀ ਆ, ਆਪਦੇ ਰਿਸ਼ਤੇਦਾਰਾਂ ਨਾਲੋਂ ਵੱਧ ਆਪਣੀ ਮਿੱਤਰਤਾ।
ਹਾਂਜੀ ਹਾਂ। ਉਹ ਵੱਧ ਮਿੱਤਰਤਾ ਵੱਧ ਆ।
ਹਾਂ ਹਾਂ,
ਦੇਖ ਲਾ, ਉਹ ਆਪਾਂ ਨੂੰ 2011 ਮਾਡਲ ਝਾਂਜਰ ਮਸ਼ੀਨ ਲੈ ਕੇ ਗਿਆ ਸੀ ਮੈਂ ਸੋਤੋਂ ਹਨਾ।
11। ਹਾਂ ਜੀ ਹਾਂ ਜੀ ਹਾਂ ਜੀ ਹਾਂ ਬਾਈ, ਉਹ ਮਸ਼ੀਨ ਹਜੇ ਉੱਕਣੀ ਆ।
ਦੇਖ ਲਾ, ਉਦੋਂ ਦੇ ਆਪਾਂ ਆੜੀ ਅੱਜ ਤੱਕ।
ਹਾਂ, ਬਿਹਾਰ ਦੇਤੀ ਸੀ ਮੈਂ, ਪਰ ਉਹ ਬੰਦਾ ਵੀ ਆਪਣੇ ਨਾਲ ਜੁੜਿਆ ਹੋਇਆ, ਉਹੀ ਉੱਕਣੇ ਉਨੀ ਕੰਡੀਸ਼ਨ ਪਈ ਆ।
ਅੱਛਾ, ਉਕਣੀ ਆ। ਠੀਕ ਆ। ਓਕੇ। ਅੱਛਾ, ਉਹੀ ਜੀ ਪਈ ਆ।
7.5 ਲੱਖ ਰੁਪਈਆ ਅੱਜ ਵੀ ਮਿਲਦਾ ਉਹਦਾ ਵੀ।
ਉਹਦਾ ਹੈ।
ਲੋਕਾਂ ਦੇ ਹੋਰ ਤੇ ਆਪਾਂ ਦੇਖ ਲਓ 20 20 22 22 ਮਾਡਲ ਕਬਾੜ ਚ ਕੱਢਤੀਆਂ।
ਠੀਕ। ਉਹ ਆੜ ਚ ਕੱਢਤੀਆਂ। ਉਹ ਸੰਭਾਲ ਸੋਚ।
ਸੰਭਾਲ ਤੇ ਤੁਹਾਡਾ ਸੋਚ ਸੋਚ ਵਧੀਆ ਲੈ ਕੇ ਚੱਲੋਗੇ, ਤੁਸੀਂ ਕਦੇ ਮਾਰ ਨਹੀਂ ਖਾਓਗੇ।
ਨਹੀਂ ਮਾਰ ਖਾਂਦੇ, ਸਹੀ ਗੱਲ ਆ, ਇਹ ਤਾਂ ਗੱਲ ਹੈਗੀ ਆ।
ਬਸ। ਜਦੋਂ ਅਸੀਂ ਜਾਨਵਰਾਂ ਦੇ ਵਿੱਚ ਵੀ ਪਰਮਾਤਮਾ ਨੂੰ ਪਾਉਂਦੇ ਆ, ਮੰਨ ਲਓ ਅਸੀਂ ਕੋਈ ਰੱਖਦੇ ਆ, ਹੁਣ ਮੇਰੇ ਉਰੇ ਮੁਰਗੇ ਰੱਖੇ ਹੋਏ ਨੇ, ਬੱਤਕਾਂ ਰੱਖੀਆਂ ਨੇ ਬਾਈ, ਤੁਸੀਂ ਇੱਕ ਵਾਰ ਉਹਨਾਂ ਨੂੰ ਆਵਾਜ਼ ਦਿਓ, ਐਕਣ ਆਉਂਦੇ ਨੇ ਜਿਵੇਂ ਸਿਖਾਏ ਹੁੰਦੇ ਨੇ।
ਹਾਂਜੀ। ਠੀਕ ਆ।
ਆ ਜਾਓ, ਤੁਹਾਨੂੰ ਮਾੜੀ ਜਿਹੀ ਤਜਰਬਾ ਦਿਖਾਈਏ।
ਸਿਖਾਏ ਹੁੰਦੇ। ਆ ਜਾਓ।
ਆਓ, ਆ ਜਾਓ ਓਏ, ਆ ਜਾਓ, ਆਓ ਆਓ ਆਓ, ਆ ਜਾਓ ਆ ਜਾਓ ਆ ਜਾਓ ਆ ਜਾਓ।
ਦੇਖ ਸੋਨੂੰ,
ਦੇਖ ਬਾਈ, ਇਹ ਕੁਦਰਤ ਨਹੀਂ ਹੋਰ ਕੀ ਹੈ ਇਹ।
ਦੇਖ, ਕੁਦਰਤੀ ਆ,
ਹੁਣ ਇਹਨਾਂ ਨੇ ਕਿਹੜਾ ਕੋਈ ਆਪਣੀ ਪ੍ਰਾਪਰਟੀ ਲੈਣੀ ਆ?
ਸਹੀ ਗੱਲ ਆ। ਆ
ਇਹ ਦਿਨ ਰਾਤ ਅੰਦਰ ਨੂੰ ਵੇਖਦੇ ਨੇ ਵੀ ਸਰਦਾਰ ਸਾਡਾ ਆਵੇ, ਸਾਨੂੰ ਕੁਝ ਪਾਵੇ।
ਹਾਂ, ਠੀਕ ਭਾਵੇ।
ਦੇਖੋ, ਆਂਡਾ ਦੇਣਾ ਇਹਨਾਂ ਨੇ, ਆਂਡਾ ਦੇ ਕੇ ਆਵਾਜ਼ ਦੇ ਦੇਣੀ ਆ ਵੀ ਲੈ ਜਾਓ ਚੱਕ ਕੇ, ਤੁਹਾਡਾ ਹੈ।
ਹਾਂਜੀ। ਠੀਕ ਹੈ, ਲੈ ਛੋਡਾ।
ਜਦੋਂ ਇਹਦੇ ਵਿੱਚ ਮਮਤਾ ਜੁੜ ਗਈ, ਉਹਨੇ ਆਂਡਾ ਆਪਣੇ ਥੱਲੇ ਕਰ ਲੈਣਾ ਵੀ ਮੈਂ ਬੱਚੇ ਕੱਢਣੇ ਨੇ ਤੇਰੇ ਜੋਗੇ, ਮੈਂ ਤੈਨੂੰ ਦੇ ਤੇ, ਇਹਨਾਂ ਵੱਲ ਨਾ ਝਾਕੀ।
ਹਾਂਜੀ। ਠੀਕ ਆ। ਠੀਕ। ਓ ਠੀਕ ਆ।
ਮੈਂ ਬਾਈ ਬੱਕਰੀਆਂ ਵੀ ਰੱਖੀਆਂ ਵੀਆਂ ਨੇ, ਬੱਤਕਾਂ ਵੀ ਨੇ, ਮੁਰਗੇ ਵੀ ਨੇ, ਪਸ਼ੂ ਵੀ ਨੇ।
ਠੀਕ। ਓਕੇ।
ਮੇਰੇ ਕੋਲ ਕੱਟੀਆਂ ਨੇ ਬਹੁਤ ਸੋਹਣੀਆਂ, ਨੀਲੀਆਂ ਰਾਵੀਆਂ ਵੀ ਨੇ, ਕੱਟਾ ਨੀਲੀ ਰਾਵੀ ਦਾ।
ਠੀਕ। ਓਕੇ।
ਕਿਸੇ ਭੈਣ ਭਰਾ ਨੂੰ ਚਾਹੀਦਾ ਹੋਵੇ, ਆਪਾਂ ਅੱਗੇ ਜਾ ਕੇ ਉਹਦੇ ਟੀਕੇ ਭਰਾਇਆ ਕਰਾਂਗੇ।
ਠੀਕ ਆ।
ਬਹੁਤ ਹੀ ਟੌਪ ਕਲਾਸ ਕੱਟਾ, ਜੇ ਆਪਾਂ ਕੰਪੀਟੀਸ਼ਨ 'ਚ ਲੈ ਕੇ ਜਾਈਏ, ਉਹ ਪ੍ਰਾਈਜ਼ ਜਿੱਤ ਕੇ ਲੈ ਕੇ ਆਊ।
ਠੀਕ ਆ। ਲੈ ਕੇ ਆਊਗਾ।
ਅੱਗੇ ਜਾ ਕੇ ਬਾਈ ਜੀ ਖੜਾ, ਤੁਸੀਂ ਵੀਡੀਓ ਬਣਾਓ, ਕਰਾਓ, ਆ ਜਾ ਕਰਾਈਏ ਦਰਸ਼ਨ।
ਤੁਹਾਨੂੰ ਦਿਖਾ ਕੇ ਲਿਆ।
ਆ ਦੇਖੋ, ਇਹ 14 ਮਈ ਨੂੰ ਲੈ ਕੇ ਆਇਆ ਸੀ ਮੈਂ, ਕਿੰਨਾ ਚਿਰ ਦੀਆਂ, ਦੇਖੋ ਕੁਦਰਤ, ਲੈ ਦੇਖੋ, ਉਹ ਵੀ ਐਕਸਰਸਾਈਜ਼ ਕਰਦੀਆਂ ਨੇ।
ਹਾਂ। ਠੀਕ। ਓਕੇ। ਕਰਦੀਆਂ ਨੇ, ਸਹੀ ਗੱਲ ਆ।
ਇਨਸਾਨ ਭੁੱਲ ਗਿਆ, ਜਾਨਵਰਾਂ ਨੂੰ ਪਤਾ ਵੀ ਅਸੀਂ ਕੀ ਕਰਨਾ, ਕੀ ਖਾਣਾ, ਕੀ ਕਰਨਾ।
ਕੀ ਕਰਨਾ ਹੈ, ਕੀ ਕਰਨਾ।
ਆਹ ਕੱਟਾ ਬਾਈ ਜੀ, ਹਾਂ, ਦੇਖੋ ਕਰੋ ਦਰਸ ਪੂਰਾ।
ਆਹ ਵਾਲਾ
ਮੈਨੂੰ ਜਿੰਨੀ ਕੁ ਜਾਣਕਾਰੀ ਹੈ, ਮੈਨੂੰ ਤਾਂ ਲੱਗਦਾ ਵੀ ਪੂਰਾ ਸਿਰੇ ਆ।
ਸਿਰੇ ਬਹੁਤ ਸੋਹਣਾ ਹੈਗਾ ਝੋਟਾ।
ਹਾਂ, ਆਹ ਕੱਟੀਆਂ ਨੇ ਦੋ, ਇੱਕ ਮੋਹਰਾ, ਇੱਕ ਨੀਲੀ ਰਾਵੀ ਹੈ।
ਠੀਕ ਆ।
ਇਹਦੇ ਆ ਤਾਂ ਨੀਲੀ ਰਾਵੀ ਤਕਰੀਬਨ ਟੀਕਾ ਲੱਗਣ ਵਾਲਾ ਏ।
ਇਹਦੇ ਠੀਕ ਆ।
ਹਾਂਜੀ ਹਾਂਜੀ। ਕਿਸੇ ਬੰਦੇ ਨੇ ਜਿਹੜੇ ਆਪਣੇ ਬੰਜਾਰੇ ਜਿਹੇ ਹੁੰਦੇ ਨੇ, ਗੱਡੀਆਂ ਵਾਲੇ ਕਹਿ ਦਿੰਦੇ ਆਪਾਂ, ਉਹਨਾਂ ਨੂੰ ਦੇਤੀਆਂ ਲੋੜ ਮੁਤਾਬਕ।
ਹਾਂਜੀ ਹਾਂਜੀ। ਅੱਛਾ।
ਹਾਂ, ਦੇਖੋ ਪੈਸਾ ਠੀਕ ਹੈ, ਨਿਰਾ ਪੂਰਾ ਪੈਸਾ ਨਹੀਂ ਉਹ ਹੁੰਦਾ।
ਠੀਕ ਆ।
ਹਾਂ, ਪਰ ਇਹ ਚੀਜ਼ਾਂ ਵੀ ਜ਼ਰੂਰੀ ਨੇ।
ਜ਼ਰੂਰੀ ਨੇ।
ਹੁਣ ਦੇਖੋ, ਹੁਣ ਮੇਰਾ ਡੌਗ ਵੀ ਰੱਖਿਆ ਹੋਇਆ, ਬੱਤਕਾਂ ਵੀ ਨੇ, ਇਹਨਾਂ ਨੇ ਕਿਹੜਾ ਮੇਰੇ ਤੋਂ ਕੁਝ ਲੈਣਾ।
ਹਾਂ ਹਾਂਜੀ।
ਇਹ ਤੁਹਾਡੇ ਸਕੂਨ ਵਾਸਤੇ ਨੇ, ਤੁਹਾਡਾ ਕੋਈ ਬੀਪੀ ਨਹੀਂ ਵਧੂਗਾ, ਕੋਈ ਟੈਨਸ਼ਨ ਨਹੀਂ।
ਪੂਰਵਾ। ਹਾਂਜੀ ਹਾਂ। ਠੀਕ ਆ।
ਹਾਂ, ਹੁਣ ਆਹ ਸਾਡਾ ਮੁਲਾਜ਼ਮ ਹੈ, ਇਹ ਪੂਰੀ ਤਨਦੇਹੀ ਨਾਲ ਇਹਨਾਂ ਦੀ ਸੇਵਾ ਕਰਦਾ।
ਹਾਂਜੀ। ਓਕੇ।
ਹਾਂ, ਕਦੇ ਵੀ ਮੈਂ ਆ ਕੇ ਚੈੱਕ ਨਹੀਂ ਕਰਿਆ ਜਾਂ ਉਹ ਸਾਰਾ ਇਹਦੇ ਸਿਰ ਤੇ ਆ।
ਓਕੇ। ਕਾਕੇ, ਜਿਵੇਂ ਤੂੰ ਮੰਨ ਲਾ ਵੀ ਸ਼ਹਿਰ 'ਚ ਰਹਿੰਦਾ ਸੀਗਾ, ਵੀ ਪਟਿਆਲੇ ਰਿਹਾ ਤੂੰ, ਤੇ ਤੈਨੂੰ ਸ਼ੌਂਕ ਬੜਾ ਹਰ ਚੀਜ਼ ਦਾ ਹੈ।
ਹਾਂ ਹਾਂਜੀ ਵੀਰੇ, ਹਾਂਜੀ ਬਾਈ। ਦੇਖੋ, ਸਮੇਂ ਮੁਤਾਬਕ ਜਾਣਾ ਵੀ ਚੰਗਾ ਸੀਗਾ।
ਹਾਂਜੀ
ਜੇ ਮੈਂ ਨਾ ਜਾਂਦਾ, ਦੇਖੋ ਪਤਾ ਨਹੀਂ ਕਰਦਾ ਤਾਂ ਪਰਮਾਤਮਾ ਹੈ।
ਹਾਂਜੀ।
ਮੇਰੇ ਫਾਦਰ ਸਾਹਿਬ ਨੇ, ਅਸੀਂ ਰੈਂਟ ਤੇ ਜਾ ਕੇ ਜਗ੍ਹਾ ਲਈ, ਉਹਨਾਂ ਨੇ ਜਦੇ ਕਹਿੰਦੇ ਤੇ ਰਹਿਣਾ, ਬੱਚੇ ਪੜ੍ਹਾਉਣੇ ਨੇ, ਆਪਦੀ ਲੈ ਲੈ।
ਠੀਕ ਆ।
ਕੋਠੀ ਹੈਗੀ ਪੰਜ ਵਿਸਵੇ 'ਚ, ਵਧੀਆ ਪਲਾਟ ਹੈ, ਉੱਥੇ ਵੀ ਬਾਗ ਲਾਇਆ ਸੀ ਛੋਟਾ ਜਿਹਾ।
ਉਹ ਠੀਕ ਆ।
ਪਰ ਜਦੋਂ ਫਿਰ ਫਾਦਰ ਸਾਹਿਬ ਢਿੱਲੇ ਹੋ ਗਏ, ਫਿਰ ਮੈਨੂੰ ਪਿੱਛੇ ਮੁੜਨਾ ਪਿਆ।
ਹਾਂਜੀ। ਫਿਰ
ਮੈਂ ਦੁਕਾਨ ਕਰੀ ਆ 20 ਸਾਲ, ਫਿਰ ਬਾਈ ਮੈਂ ਦੁਕਾਨ ਵੀ ਛੱਡਤੀ।
ਠੀਕ ਆ। ਓਕੇ।
ਸਾਡੀ ਜੁਆਇੰਟ ਦਾਦਾ ਜੀ ਸੀਗੇ, ਉਹ ਬਹੁਤ ਵਧੀਆ ਨਿੱਘ ਮਾਣਿਆ ਉਹਨਾਂ ਦਾ, ਪੂਰੀ ਸੇਵਾ ਕਰੀ ਹੈ, ਸਾਰਿਆਂ ਨੂੰ ਪਤਾ ਹੈ, ਕਹਿਣ ਦੀ ਲੋੜ ਨਹੀਂ ਹੁੰਦੀ।
ਠੀਕ ਠੀਕ। ਕਹਿਣ ਦੀ ਲੋੜ ਨਹੀਂ, ਸਹੀ ਗੱਲ ਆ।
ਦਾਦੀ ਸੀ ਮੇਰੀ, ਹੁਣ ਹਾਂ, ਹੁਣ ਮੇਰੇ ਮਾਤਾ ਨੇ ਉਰੇ।
ਹਾਂਜੀ, ਆਜੋ। ਹਾਂਜੀ।
ਰਾਤ ਕੇ ਬੱਚੇ ਹੈਗੇ, ਆਉਂਦੇ ਜਾਂਦੇ ਨੇ, ਉਹ ਸਵੇਰੇ ਆ ਜਾਂਦੇ ਨੇ, ਸ਼ਾਮ ਨੂੰ ਮੁੜ ਜਾਂਦੇ ਨੇ।
ਠੀਕ
ਉਹ ਪੜ੍ਹਾਉਣੇ ਸੀਗੇ ਨਾ, ਉਹ ਸਮੇਂ ਮੈਂ ਨਿਕਲਦਾ, ਹੋ ਸਕਦਾ ਕੋਈ ਸੁਸਾਇਟੀ ਮਾੜੀ ਮਾੜੀ ਹੋ ਜਾਂਦੀ, ਉਹ ਸੰਗਤ ਚੋਂ ਬਚਾ ਲੇ।
ਠੀਕ। ਮਾੜੀ ਹੋ ਜਾਂਦੀ। ਹਾਂਜੀ।
ਹੁਣ ਮੈਨੂੰ ਸਕੂਨ ਆ ਵੀਰੇ, ਬੇਟੀ ਬਾਹਰ ਹੈ, ਮੈਰਿਜ ਕਰਾਂਗੇ ਅੱਗੇ।
ਠੀਕ ਹੈ ਜੀ।
ਬਹੁਤ ਹੀ ਖੁਸ਼ ਹਾਂ ਸਾਰੇ। ਆਹ ਘਰ ਬਣਾਇਆ ਨਵਾਂ ਤੇ ਇਹਦੇ 'ਚ ਬਾਗ ਲਾਇਆ ਤੇ ਸਾਰੇ ਤਰ੍ਹਾਂ ਦੇ ਵੀਰੇ ਫਲ ਫਰੂਟ ਸਾਰੇ ਨੇ।
ਹਾਂ ਹਾਂ, ਇਹ ਚ ਬਾਗ ਲਾਇਆ। ਠੀਕ ਹੈ ਜੀ।
ਹਰਦੇਵ ਸਿੰਘ, ਇੰਨਾ ਸਕੂਨ ਮਿਲਦਾ। ਮੈਂ ਸਵੇਰੇ 4 ਵਜੇ, 4:30 ਉੱਠਦਾ ਹੁੰਦਾ, ਚਾਹ ਦਾ ਕੱਪ ਪੀ ਕੇ ਸੈਰ ਨੂੰ ਚਲੇ ਜਾਈਦਾ, ਸੈਰ ਤੋਂ ਆ ਕੇ ਇਹਨਾਂ ਦੇ ਪਾਣੀ ਪੂਣੀ ਪਾਈਂਦਾ, ਕਿਸੇ ਦੀ ਟਾਹਣੀ ਬੰਨ੍ਹਤੀ।
ਹਾਂਜੀ। ਓਕੇ। ਓਕੇ। ਹਾਂਜੀ।
ਫਰੂਟ ਮਾਰਚ 'ਚ ਅਸੀਂ ਇਹ ਮਕਾਨ ਬਣਾਇਆ, ਮਾਰਚ 'ਚ ਸ਼ੁਰੂ ਕਰਿਆ ਸੀਗਾ ਤੇ ਹੁਣ ਤੁਸੀਂ ਦੇਖ ਲਓ ਆਪਣਾ ਅਕਤੂਬਰ 'ਚ, ਸਤੰਬਰ 'ਚ ਖੜ੍ਹੇ ਹਾਂ, ਅਕਤੂਬਰ 'ਚ ਅਸੀਂ 2-3 ਫਰੂਟ ਖਾ ਲਏ।
ਠੀਕ ਹੈ। ਮਾਰਚ ਸ਼ੁਰੂ ਕਰਿਆ ਸੀਗਾ? ਅਕਤੂਬਰ ਚ। ਠੀਕ ਆ।
ਅੰਜੀਰ ਲੱਗ ਰਹੀ ਹੈ ਬਹੁਤ ਸੋਹਣੀ, ਅਮਰੂਦ, ਕਿੰਨੂ, ਅਨਾਰ, ਪਪੀਤਾ, ਗੋਭੀ ਅਸੀਂ ਕੱਲ੍ਹ ਤੋੜ ਲਈ, ਐਨ ਪੂਰੀ ਤਿਆਰ, ਹਜੇ ਦੀਵਾਲੀ ਆਉਣੀ ਆ ਕੱਲ੍ਹ ਨੂੰ।
ਓਕੇ। ਠੀਕ ਹੈ ਜੀ। ਗੋਭੀ ਤਿਆਰ ਖੜੀ ਆ। ਦੀਵਾਲੀ ਆਉਣੀ ਆ।
ਹਾਂ, ਅੱਜ ਆਪਾਂ ਦੇਖ ਲਓ
ਨਹੀਂ, ਆਪਾਂ ਮੁੱਲ ਜਿਹਦੀਆਂ ਖਾਂਦੇ ਹੁੰਦੇ ਆ, ਜਿਹੜੀਆਂ ਦੀਵਾਲੀ ਨੂੰ ਜਿਹੜੀਆਂ ਬਾਹਰੋਂ ਆਉਂਦੀਆਂ ਨੇਗੀਆਂ।
ਬਈ 100% ਔਰਗੈਨਿਕ ਹੈ, 100%।
ਓਕੇ। ਠੀਕ ਆ।
ਹਾਂ, ਚਾਰ ਦੀਵਾਰੀ ਦੇ ਅੰਦਰ ਹੈ, ਕੋਈ ਸਪਰੇਅ ਨਹੀਂ।
ਠੀਕ
ਪਹਿਲਾਂ ਛੋਟੀ ਹੁੰਦੀ ਨੂੰ ਗਰਮੀ ਸੀ ਉਦੋਂ ਸ਼ਾਇਦ ਕਰੀ ਹੈ ਮਾੜੀ ਮੋਟੀ ਕੋਈ, ਪਰ ਹੁਣ ਨਹੀਂ।
ਕਰੀ ਆ। ਠੀਕ ਠੀਕ।
ਤੁਹਾਨੂੰ ਉਹਦਾ ਰੰਗ ਹੀ ਦੱਸ ਦੂਗਾ, ਤੁਹਾਡੇ ਕੁੜਤੇ ਪਜਾਮੇ ਵਰਗਾ ਰੰਗ ਹੈ ਗੋਭੀ।
ਵਰਗਾ ਗਾ। ਹਾਂ, ਦੇਖ ਕੇ ਆਇਆ ਮੈਂ ਪਹਿਲਾਂ।
ਹਾਂ, ਬਹੁਤ ਸੋਹਣਾ ਬਹੁਤ ਹੈ, ਪਰ ਮਨ ਨੂੰ ਸਕੂਨ ਹੈ ਜਿਸ ਪਾਸੇ ਲੱਗੇ ਸੀਗੇ, ਬਹੁਤ ਵਧੀਆ ਸਕੂਨ ਹੈ।
ਹਾਂਜੀ। ਠੀਕ ਆ।
ਓਕੇ।
ਹਾਂ, ਵੱਡਾ ਬ੍ਰਦਰ ਬਾਹਰ ਹੈ, ਉਹਨਾਂ ਦਾ ਆਈਡੀਆ ਸੀਗਾ ਇਹ ਘਰ ਵਾਲਾ, ਬਾਗ ਵਾਲਾ ਮੇਰਾ ਸੀ, ਪਾਰਕ ਪੂਰਕ ਸਾਰਾ ਮੇਰਾ ਆਈਡੀਆ।
ਠੀਕ ਆ। ਘਰ ਵਾਲਾ। ਠੀਕ ਆ। ਠੀਕ ਆ।
ਮੈਨੂੰ ਸ਼ੌਂਕ ਆ ਬਈ, ਆਹ ਦੇਖ ਆਲੇ ਦੁਆਲੇ ਕਿੰਨੇ ਦਰਖਤ ਲਾਏ ਨੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਮੈਂ ਸਰਪੰਚ ਵੀ ਰਿਹਾ ਆ।
ਹਾਂਜੀ
ਜਿਹੜੇ ਆਪਣੇ ਆ ਬਣਾਈਆਂ ਨੇ ਸੀਨਰੀਆਂ, ਇਹ ਅਸੀਂ ਪੁਰਾਣੇ ਇਤਿਹਾਸ ਦੱਸਣ ਵਾਸਤੇ ਬੱਤਕਾਂ ਦੀ ਫੋਟੋ ਬਣਾਈ ਸੀ, ਪਰ ਫਿਰ ਮੈਂ ਕਿਹਾ ਵੀ ਨਹੀਂ, ਅਸਲੀ ਲੈ ਕੇ ਆਈਏ, ਵੀ ਫੋਟੋਆਂ ਤਾਂ ਪਤਾ ਹੀ ਨਹੀਂ ਲੱਗਣਾ ਉਹ ਚੀਜ਼ਾਂ ਦਾ।
ਹਾਂਜੀ। ਠੀਕ ਆ। ਵੀ ਲੈ ਕੇ ਆਈਏ। ਠੀਕ ਆ।
ਹੁਣ ਸਾਡੇ ਘਲਾੜੀਆਂ ਆਟਾ ਅੱਗੇ ਆਪ ਪੀਂਹਦੇ ਸੀ, ਹੁਣ ਅਸੀਂ ਖਾਣ ਗਲਤ ਲੱਗ ਗਏ, ਪੀਜੇ ਬਰਗਰ ਖਾਣ ਲੱਗ ਗਏ, ਬਈ ਉਹ ਸਾਡੀ ਖੁਰਾਕ ਹੀ ਨਹੀਂ।
ਇਹ ਤਾਂ ਗੱਲ ਹੈ। ਹਾਂਜੀ ਹਾਂਜੀ ਹਾਂ। ਖੁਰਾਕ ਹੀ ਨਹੀਂ ਹੈਗੀ ਉਹ ਆਪਣੀ।
ਸਾਡੇ ਉਰੇ ਮੁੰਡਾ ਇੱਕ, ਉਹਦੇ ਦਰਦ ਉੱਠ ਖੜਿਆ, ਕਹਿੰਦੇ ਕੀ ਹੋ ਗਿਆ?
ਠੀਕ ਹੈ ਜੀ।
ਕਹਿੰਦੇ ਪੈਂਡੈਕਸ ਦਾ ਦਰਦ ਹੈ।
ਹਾਂਜੀ।
ਜਦੋਂ ਪਤਾ ਕਰਿਆ, ਉਸ ਵਾਲੇ ਨਿਊਡਲ ਖਾ ਲਏ, ਉਹ ਜੰਮ ਗਏ। ਦੇਖੋ ਕਿੱਡਾ ਸਾਡੀ ਜਨਰੇਸ਼ਨ ਕਿੱਧਰ ਨੂੰ ਚੱਲ ਪਈ।
ਕਿੱਧਰ ਨੂੰ ਚੱਲ ਪਈ, ਇਹ ਤਾਂ ਗੱਲ ਹੈਗੀ ਆ।
ਹਾਂ, ਬਹੁਤ ਵਧੀਆ ਬਾਈ, ਸਕੂਨ ਹੈ, ਬਹੁਤ ਵਧੀਆ ਐਨ।
ਨਹੀਂ ਠੀਕ।
ਹਾਂ, ਤੁਹਾਡਾ ਧੰਨਵਾਦ ਹੈ, ਇਹਦਾ ਕਰੋ ਵੱਧ ਤੋਂ ਵੱਧ ਪ੍ਰਚਾਰ, ਵਧੀਆ ਵੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਜ਼ਰੂਰ ਪਾਵਾਂਗੇ।
ਹਾਂ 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 ਜੀ, ਹਾਂ ਜੀ, ਹਾਂ ਵਧੀਆ ਬਾਈ, ਵਧੀਆ ਐਨ।
ਹੋਰ ਠੀਕ ਠਾਕ ਕਾਕੇ? ਠੀਕ ਹੈ ਕਾਕੇ ਵੀਰੇ, ਧੰਨਵਾਦ ਸਮਾਂ ਦੇਣ ਲਈ।
ਓਕੇ ਬਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।